ਤੁਸੀਂ ਹੀ ਸਾਡੇ ਉਹ ਸਾਥੀ ਹੋ ਜਿਹੜੇ ਲੋਕਾਂ ਤੱਕ ਸੱਚ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕਰਦੇ ਹੋ। ਦੋਸਤੋ, ਅੱਜ ਹਿੰਦੁਸਤਾਨ ਦੇ ਵਿੱਚ ਲੋਕਤੰਤਰ ਲਈ ਸਭ ਤੋਂ ਵੱਡਾ ਖਤਰਾ ਬਣਿਆ ਹੋਇਆ। ਅੱਜ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਨੂੰ ਤੋੜਨ ਦੀਆਂ, ਰਾਸ਼ਟਰਪਤੀ ਰਾਜ ਲਾਗੂ ਕਰਨ ਦੀਆਂ, ਔਰ ਪਿਛਲੇ ਕਾਫੀ ਸਮੇਂ ਤੋਂ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਜਿਹੜਾ ਸਾਡਾ ਦੇਸ਼ ਆਜ਼ਾਦ ਹੋਇਆ, ਉਹ ਇਦਾਂ ਹੀ ਨਹੀਂ ਸੀ ਆਜ਼ਾਦ ਹੋ ਗਿਆ। ਸਾਡੇ ਦੇਸ਼ ਵਾਸੀਆਂ ਨੂੰ, ਸਭ ਤੋਂ ਵੱਧ ਸਾਡੇ ਪੰਜਾਬੀਆਂ ਨੇ ਬਹੁਤ ਕੁਰਬਾਨੀਆਂ ਕੀਤੀਆਂ। ਸਾਡੇ ਦੇਸ਼ ਨੂੰ ਆਜ਼ਾਦੀ ਦੇ ਨਾਲ ਲੋਕਤੰਤਰ ਮਿਲਿਆ। ਬੀ ਆਰ ਅੰਬੇਦਕਰ ਸਾਹਿਬ ਨੇ ਆਪਣੇ ਜੀਵਨ ਦਾ ਸਾਰਾ ਗਿਆਨ, ਆਪਣੀ ਪੂਰੇ ਗਿਆਨ ਦੀ ਵਰਤੋਂ ਕਰਦੇ ਹੋਏ ਸਾਨੂੰ ਇੱਕ ਬਹੁਤ ਹੀ ਸ਼ਾਨਦਾਰ ਸੰਵਿਧਾਨ ਦਿੱਤਾ, ਜਿਸ ਦੇ ਵਿੱਚ ਸਾਡੇ ਲੋਕਾਂ ਨੂੰ ਆਪਣੇ ਐਮਐਲਏ ਚੁਣਨ ਦਾ ਅਧਿਕਾਰ ਦਿੱਤਾ, ਆਪਣੇ ਐਮਪੀ ਚੁਣਨ ਦਾ ਅਧਿਕਾਰ ਦਿੱਤਾ, ਐਮਐਲਏਜ਼ ਨੂੰ ਅਧਿਕਾਰ ਦਿੱਤਾ ਕਿ ਉਹ ਆਪਣਾ ਮੁੱਖ ਮੰਤਰੀ ਚੁਣਨ, ਮੁੱਖ ਮੰਤਰੀ ਜੀ ਨੂੰ ਅਧਿਕਾਰ ਦਿੱਤਾ ਕਿ ਉਹ ਆਪਣੀ ਕਾਉਂਸਲ ਆਫ ਮਿਨਿਸਟਰਸ ਚੁਣਨ ਤੇ ਲੋਕਾਂ ਦੀ ਸੇਵਾ ਕਰਨ। ਪਰੰਤੂ ਤੁਸੀਂ ਦੇਖ ਰਹੇ ਹੋ ਕਿ ਚੁਣੀਆਂ ਹੋਈਆਂ ਸਰਕਾਰਾਂ ਨੂੰ, ਦਿੱਲੀ ਹੋਵੇ ਜਾਂ ਪੰਜਾਬ ਹੋਵੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਗਾਤਾਰ ਪਰੇਸ਼ਾਨ ਕਰ ਰਹੀ ਹੈ, ਤੋੜਨ ਦਾ ਯਤਨ ਕਰ ਰਹੀ ਹੈ, ਰੁਕਾਵਟਾਂ ਪਾ ਰਹੀ ਹੈ, ਰਾਸ਼ਟਰਪਤੀ ਰਾਜ ਲਗਾਉਣ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ। ਲੋਕਾਂ ਨੇ ਪੰਜ ਸਾਲ ਦੇ ਲਈ ਫਤਵਾ ਦਿੱਤਾ ਔਰ ਜਿਹੜੀ ਸਰਕਾਰ ਲੋਕਾਂ ਦੇ ਹਿੱਤ ਦੇ ਕੰਮ ਕਰ ਰਹੀ ਹੈ, ਲੋਕਾਂ ਨੂੰ ਸਹੂਲਤਾਂ ਦੇਣ ਦਾ ਕੰਮ ਕਰ ਰਹੀ ਹੈ, ਉਸ ਸਰਕਾਰ ਨੂੰ ਗਿਰਾਉਣ ਦੇ ਲਈ ਲਗਾਤਾਰ ਸਾਜ਼ਿਸ਼ਾਂ, ਇਹ ਲੋਕਤੰਤਰ ਦੀ ਹੱਤਿਆ ਦੇ ਬਰਾਬਰ ਹੈ। ਅਸੀਂ ਦੇਖਿਆ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਗਈ, ਕੀ ਹੋਇਆ? ਕਦੇ ਗਵਰਨਰ ਸਾਹਿਬ ਦੇ ਜ਼ਰੀਏ ਲਗਾਤਾਰ ਪਰੇਸ਼ਾਨ ਕੀਤਾ ਗਿਆ, ਧਮਕੀਆਂ ਦਿੱਤੀਆਂ ਗਈਆਂ। ਤੁਹਾਨੂੰ ਗਵਰਨਰ ਸਾਹਿਬ ਦਾ ਪੱਚੀ ਅਗਸਤ ਦੋ ਹਜ਼ਾਰ ਤੇਈ ਦਾ ਉਹ ਲੈਟਰ ਤੇ ਯਾਦ ਹੋਏਗਾ, ਜਦੋਂ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੀ ਬਿਹਤਰੀ ਦੇ ਲਈ ਅਸੈਂਬਲੀ ਦੇ ਵਿੱਚ ਫੈਸਲੇ ਲੈਣੇ ਸ਼ੁਰੂ ਕੀਤੇ, ਲੋਕਾਂ ਨੂੰ ਸੁਵਿਧਾਵਾਂ ਦੇਣ ਦੇ ਲਈ ਫੈਸਲੇ ਲੈਣੇ ਸ਼ੁਰੂ ਕੀਤੇ, ਤੇ ਤੁਹਾਡੇ ਯਾਦ ਹੋਏਗਾ ਪੱਚੀ ਅਗਸਤ ਦੋ ਹਜ਼ਾਰ ਤੇਈ ਨੂੰ ਗਵਰਨਰ ਸਾਹਿਬ ਨੇ ਓਪਨ ਲੈਟਰ ਦੇ ਵਿੱਚ ਰਾਸ਼ਟਰਪਤੀ ਰਾਜ ਲਗਾਉਣ ਦੀ ਧਮਕੀ ਦਿੱਤੀ। ਤੁਹਾਡੇ ਇਹ ਵੀ ਯਾਦ ਹੋਏਗਾ ਕਿ ਕੇਂਦਰ ਨੇ ਜੋ ਕਿਸਾਨਾਂ ਨਾਲ ਵਾਅਦਾ ਖਿਲਾਫੀ ਕੀਤੀ ਸੀ, ਸੱਤ ਸੌ ਤੋਂ ਵੱਧ ਸਾਡੇ ਕਿਸਾਨ ਵੀਰ ਸ਼ਹੀਦ ਹੋਏ ਸੀ, ਕਿਹਾ ਸੀ ਉਹਨਾਂ ਦੀ ਮੰਗਾਂ ਮੰਨੀਆਂ ਜਾਣਗੀਆਂ, ਨਹੀਂ ਮੰਨੀਆਂ ਗਈਆਂ, ਛੱਬੀ ਮਹੀਨੇ ਲੰਘ ਗਏ। ਉਸ ਤੋਂ ਬਾਅਦ ਜਦੋਂ ਕਿਸਾਨ ਅੰਦੋਲਨ ਕਰਨ ਲਈ ਦੁਬਾਰਾ ਜਾਣ ਲੱਗੇ, ਕਿਸਾਨ ਧਰਨੇ ਤੇ ਬੈਠੇ, ਤਾਂ ਇਸੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਕੀ ਕਿਹਾ ਸੀ? ਕਿਸਾਨਾਂ ਦੇ ਹਿੱਤ ਦੀ ਗੱਲ ਨਹੀਂ ਕੀਤੀ, ਕਿਸਾਨਾਂ ਦੀ ਬਿਹਤਰੀ ਦੀ ਗੱਲ ਨਹੀਂ ਕੀਤੀ, ਕਿਸਾਨਾਂ ਦੀ ਜਾਇਜ਼ ਮੰਗਾਂ ਮੰਗਵਾਉਣ ਦੇ ਲਈ ਆਪਣੀ ਕੇਂਦਰ ਸਰਕਾਰ ਕੋਲ, ਆਪਣੀ ਪਾਰਟੀ ਕੋਲ ਕੋਈ ਅਪਰੋਚ ਨਹੀਂ ਕੀਤੀ, ਉਲਟਾ ਧਮਕੀ ਦਿੱਤੀ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲੱਗਣਾ ਚਾਹੀਦਾ ਹੈ।
ਇਹ ਲੋਕਤੰਤਰ ਦੀ ਹੱਤਿਆ ਨਹੀਂ ਤੇ ਕੀ ਹੈ? ਪੰਜਾਬ ਦੇ ਵਿੱਚ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਲੇਕਿਨ ਕਾਮਯਾਬ ਨਹੀਂ ਹੋ ਪਾਏ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਪੰਜਾਬੀ ਤਾਨਾਸ਼ਾਹੀ ਬਰਦਾਸ਼ਤ ਨਹੀਂ ਕਰਦਾ, ਪੰਜਾਬੀ ਜਾਤੀ ਬਰਦਾਸ਼ਤ ਨਹੀਂ ਕਰਦਾ। ਉਸ ਤੋਂ ਬਾਅਦ ਇਹਨਾਂ ਨੇ ਕੀ ਚਾਲ ਚੱਲੀ? ਦਿੱਲੀ ਦੇ ਵਿੱਚ ਬੜੀਆਂ ਚਾਲਾਂ ਚੱਲੀਆਂ, ਲੇਕਿਨ ਕੇਜਰੀਵਾਲ ਸਾਹਿਬ ਇਹਨਾਂ ਦੀ ਹਰ ਚਾਲ ਨੂੰ ਨਾਕਾਮ ਕਰਦੇ ਰਹੇ ਤੇ ਫਿਰ ਇੱਕ ਝੂਠਾ ਸ਼ੜਯੰਤਰ ਰਚਿਆ, ਝੂਠਾ ਕੇਸ ਬਣਾਇਆ, ਕੇਜਰੀਵਾਲ ਜੀ ਨੂੰ ਜੇਲ੍ਹ ਭੇਜਿਆ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਦੇਖਿਆ ਕਿ ਹੁਣ ਕੇਜਰੀਵਾਲ ਜੀ ਨੂੰ ਅਸੀਂ ਜੇਲ੍ਹ ਭੇਜਣ 'ਚ ਕਾਮਯਾਬ ਹੋ ਗਏ ਝੂਠੇ ਕੇਸ ਦੇ ਵਿੱਚ, ਤਾਂ ਲਗਾਤਾਰ ਸਾਡੇ ਲੀਡਰਾਂ ਨੂੰ ਧਮਕਾਇਆ ਜਾ ਰਿਹਾ ਹੈ, ਡਰਾਇਆ ਜਾ ਰਿਹਾ ਹੈ, ਖਰੀਦਣ ਦੀ ਕੋਸ਼ਿਸ਼ਾਂ ਹੋ ਰਹੀਆਂ, ਖਰੀਦਿਆ ਜਾ ਰਿਹਾ ਹੈ। ਔਰ ਇੱਕ ਚੀਜ਼ ਯਾਦ ਕਰੋ ਮੇਰੇ ਪਿਆਰੇ ਪ੍ਰੈਸ ਦੇ ਸਾਥੀਓ, ਅਸੀਂ ਬਾਰ-ਬਾਰ ਆਪਰੇਸ਼ਨ ਲੋਟਸ ਦੀ ਗੱਲ ਕੀਤੀ, ਅਸੀਂ ਬਾਰ-ਬਾਰ ਦੱਸਦੇ ਰਹੇ ਹਾਂ ਕਿ ਕੀ ਭਾਜਪਾ ਸਾਜ਼ਿਸ਼ਾਂ ਰਚ ਰਹੀ ਹੈ, ਔਰ ਉਹਦੇ ਪ੍ਰਤੱਖ ਪ੍ਰਮਾਣ ਸਬੂਤ ਅੱਜ ਸਾਹਮਣੇ ਆਏ ਹੈ, ਕਿੱਦਾਂ ਐਮਐਲਏ ਕੈਂਡੀਡੇਟਸ ਖਰੀਦੇ ਜਾ ਰਹੇ ਹੈ। ਦਿੱਲੀ ਦੇ ਵਿੱਚ ਲਗਾਤਾਰ ਰਾਸ਼ਟਰਪਤੀ ਰਾਜ ਲਗਾਉਣ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਦਿੱਲੀ ਦੇ ਵਿੱਚ ਜਿਹੜੀਆਂ ਪੋਸਟਿੰਗਸ ਖਾਲੀ ਪਈਆਂ, ਉਹਨਾਂ ਨੂੰ ਭਰਿਆ ਨਹੀਂ ਜਾ ਰਿਹਾ। ਉੱਥੋਂ ਦੇ ਲੈਫਟੀਨੈਂਟ ਗਵਰਨਰ ਐਮਐਚਏ ਨੂੰ ਲੈਟਰਸ ਲਿਖ ਲਿਖ ਕੇ ਲਗਾਤਾਰ ਦਿੱਲੀ ਸਰਕਾਰ ਦੇ ਖਿਲਾਫ ਕੰਮ ਕਰ ਰਹੇ ਹੈ। ਉੱਥੇ ਆਫੀਸਰਸ ਕੋਡ ਆਫ ਕੰਡਕਟ ਦਾ ਬਹਾਨਾ ਕਰਕੇ ਮੀਟਿੰਗਸ ਦੇ ਵਿੱਚ ਨਹੀਂ ਆ ਰਹੇ। ਅਸਲ ਮਕਸਦ ਅਸਲ ਮਕਸਦ ਹੈ ਕਿ ਸਰਕਾਰ ਲੋਕਾਂ ਦੇ ਹਿੱਤ ਲਈ ਕੰਮ ਨਾ ਕਰ ਸਕੇ ਤੇ ਇਹ ਆਪਣੇ ਰਾਸ਼ਟਰਪਤੀ ਰਾਜ ਲਗਾਉਣ, ਸਰਕਾਰ ਤੋੜਨ ਦੇ ਜਿਹੜਾ ਇਹਨਾਂ ਦਾ ਨਾਪਾਕ ਮਨਸੂਬਾ ਹੈ ਉਹਦੇ ਵਿੱਚ ਕਾਮਯਾਬ ਹੋ ਸਕਣ। ਦੋਸਤੋ, ਆ ਸਾਡਾ ਜਿਹੜਾ ਦੇਸ਼ ਹੈ ਇਹ ਫੁੱਲਾਂ ਦਾ ਗੁਲਦਸਤਾ ਹੈ। ਸਾਡਾ ਦੇਸ਼ ਇੱਕ ਬਹੁਤ ਵੱਡਾ ਦੇਸ਼ ਹੈ, ਬਹੁਤ ਵੱਡੀ ਆਬਾਦੀ ਵਾਲਾ ਦੇਸ਼ ਹੈ, ਵਿਭਿੰਨਤਾਵਾਂ ਦਾ ਦੇਸ਼ ਹੈ। ਸਾਡੇ ਤਾਂ ਆਮ ਕਿਹਾ ਜਾਂਦਾ ਹੈ ਕਿ ਚਾਲੀ ਕੋਹ ਤੇ ਬੋਲੀ ਬਦਲ ਜਾਂਦੀ ਹੈ, ਕਿਉਂਕਿ ਸਾਡਾ ਦੇਸ਼ ਅਲੱਗ-ਅਲੱਗ ਖਿੜੇ ਹੋਏ ਫੁੱਲਾਂ ਦਾ ਗੁਲਦਸਤਾ ਹੈ। ਲੇਕਿਨ ਬੀਜੇਪੀ ਇਸ ਨੂੰ ਤਹਿਸ ਨਹਿਸ ਕਰਨਾ ਚਾਹੁੰਦੀ ਹੈ। ਇਸ ਦੇਸ਼ ਨੂੰ ਇਕਮੁੱਠ ਤੇ ਮਜ਼ਬੂਤ ਰੱਖਣ ਦੇ ਲਈ, ਇਸ ਦੇਸ਼ ਨੂੰ ਤਰੱਕੀ ਵੱਲ ਲਿਜਾਉਣ ਦੇ ਲਈ, ਆਪਸੀ ਪਿਆਰ, ਆਪਸੀ ਭਾਈਚਾਰਕ ਸਾਂਝ ਦੇ ਲਈ ਲੋਕਤੰਤਰ ਹੀ ਸਭ ਤੋਂ ਵੱਡੀ ਤਾਕਤ ਹੈ, ਲੋਕਤੰਤਰ ਹੀ ਜ਼ਰੂਰਤ ਹੈ। ਲੇਕਿਨ ਬੀਜੇਪੀ ਦੀ ਤਾਨਾਸ਼ਾਹੀ ਨੀਤੀਆਂ ਲਗਾਤਾਰ ਲੋਕਤੰਤਰ ਨੂੰ ਖਤਮ ਕਰਨ ਤੇ ਲੱਗੀਆਂ ਹੋਈਆਂ। ਅੱਜ ਬੀਜੇਪੀ ਦੀ ਕੇਂਦਰ ਸਰਕਾਰ ਲੋਕਤੰਤਰ ਦੇ ਲਈ ਸਭ ਤੋਂ ਵੱਡਾ ਖਤਰਾ ਬਣ ਚੁੱਕੀ ਹੈ। ਅੱਜ ਬੀਜੇਪੀ ਦੀ ਕੇਂਦਰ ਸਰਕਾਰ, ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਚਾਹੇ ਉਹ ਦਿੱਲੀ ਹੈ ਚਾਹੇ ਪੰਜਾਬ ਹੈ, ਉੱਥੇ ਲਗਾਤਾਰ ਆਪਰੇਸ਼ਨ ਲੋਟਸ ਚਲਾ ਰਹੀ ਹੈ। ਹੁਣ ਇੱਕ ਕੁਐਸਚਨ ਉੱਠਦਾ ਹੁੰਦਾ ਸੀ, ਆਪਰੇਸ਼ਨ ਲੋਟਸ ਹੈ ਕੀ? ਅੱਜ ਸਾਬਤ ਹੋ ਚੁੱਕਿਆ ਹੈ ਕਿ ਆਪਰੇਸ਼ਨ ਲੋਟਸ ਹੈ ਬੀਜੇਪੀ ਦੀ ਉਹ ਨਾਪਾਕ ਸਾਜ਼ਿਸ਼ਾਂ ਜਿਸ ਦੇ ਤਹਿਤ ਨੁਮਾਇੰਦਿਆਂ ਨੂੰ ਡਰਾਇਆ ਜਾ ਰਿਹਾ ਹੈ, ਧਮਕਾਇਆ ਜਾ ਰਿਹਾ ਹੈ, ਖਰੀਦਿਆ ਜਾ ਰਿਹਾ ਹੈ, ਸੰਸਥਾਵਾਂ ਦਾ ਦੁਰਉਪਯੋਗ ਕੀਤਾ ਜਾ ਰਿਹਾ, ਚਾਹੇ ਉਹ ਈਡੀ ਹੈ, ਚਾਹੇ ਉਹ ਸੀਬੀਆਈ ਹੈ। ਅੱਜ ਅਸੀਂ ਦੇਖ ਰਹੇ ਹਾਂ ਕਿ ਇੱਕ ਦਿਨ ਪਹਿਲਾਂ ਤੱਕ ਜੋ ਲੋਕਤੰਤਰ ਦੀ ਦੁਹਾਈ ਦੇ ਰਹੇ ਹੁੰਦੇ ਆ, ਉਹਨਾਂ ਤੇ ਈਡੀ ਦੀ ਰੇਡ ਹੁੰਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਡਰਾ ਦਿੱਤਾ ਜਾਂਦਾ ਹੈ। ਅੱਜ ਅਸੀਂ ਦੇਖ ਰਹੇ ਹਾਂ ਕਿ ਬੀਜੇਪੀ ਨੇ ਲਗਾਤਾਰ ਇਹਨਾਂ ਸੰਸਥਾਵਾਂ ਦਾ, ਚਾਹੇ ਉਹ ਸੀਬੀਆਈ ਹੈ, ਚਾਹੇ ਉਹ ਈਡੀ ਹੈ, ਚਾਹੇ ਉਹ IT ਹੈ, ਲਗਾਤਾਰ ਦੁਰਉਪਯੋਗ ਕੀਤਾ ਹੈ। ਅੱਜ ਪੰਜਾਬ ਜਦੋਂ ਇਹ ਚੀਜ਼ ਦੇਖਦਾ ਹੈ ਤਾਂ ਪੰਜਾਬ ਦਾ ਹਰ ਵਰਗ ਸੋਚਣ ਲਈ ਮਜਬੂਰ ਹੋ ਰਿਹਾ ਹੈ। ਸਾਥੀਓ, ਦਿੱਲੀ ਦੇ ਵਿੱਚ ਜਿੱਥੇ ਲੋਕ ਸੁਵਿਧਾਵਾਂ ਦੀ ਸ਼ੁਰੂਆਤ ਕੀਤੀ ਗਈ, ਚਾਹੇ ਉਹ ਮੁਹੱਲਾ ਕਲੀਨਿਕ ਦੇ ਜ਼ਰੀਏ, ਚਾਹੇ ਵਧੀਆ ਸਿੱਖਿਆ ਦੇ ਜ਼ਰੀਏ, ਉੱਥੇ ਦੀ ਸਰਕਾਰ ਨੂੰ ਤੋੜਨ ਦੇ ਲਈ ਲਗਾਤਾਰ ਕੇਂਦਰ ਦੀ ਸਰਕਾਰ ਬੀਜੇਪੀ ਲਗਾਤਾਰ ਐਲਜੀ ਸਾਹਿਬ ਦਾ ਦੁਰਉਪਯੋਗ ਕਰ ਰਹੀ ਹੈ। ਉੱਥੇ ਬਾਰ-ਬਾਰ ਰਾਸ਼ਟਰਪਤੀ ਰਾਜ ਲਗਾਉਣ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਔਰ ਇਹਨੂੰ ਕੱਲਾ ਇਹ ਨਾ ਸੋਚਿਓ ਕਿ ਦਿੱਲੀ ਹੈ, ਹੋਰ ਵੀ ਪਾਸੇ ਇਹਨਾਂ ਦਾ ਅਗਰ ਇਹ ਕਾਮਯਾਬ ਹੋ ਗਏ ਤਾਂ ਬਾਕੀ ਸਟੇਟਸ ਦੇ ਵਿੱਚ ਜਿੱਥੇ ਜਿੱਥੇ ਗੈਰ ਭਾਜਪਾ ਸਰਕਾਰਾਂ ਹੈ ਰਾਜਾਂ ਦੇ ਵਿੱਚ, ਇਹ ਪਿੱਛੇ ਨਹੀਂ ਹਟਣਗੇ। ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਸਮਾਂ ਹੈ। ਅੱਜ ਮੈਂ ਇੱਕ ਕੁਐਸਚਨ ਆਪਣੇ ਪੰਜਾਬ ਨਿਵਾਸੀਆਂ ਨੂੰ ਵੀ ਕਰਨਾ ਚਾਹੁੰਦਾ, ਪੰਜਾਬ ਦੇ ਸਾਰੇ ਵਾਸੀਆਂ ਨੂੰ ਵੀ ਕਰਨਾ ਚਾਹੁੰਦਾ ਕਿ ਅੱਜ ਕੀ ਅਸੀਂ ਇਦਾਂ ਦੀਆਂ ਸਾਜ਼ਿਸ਼ਾਂ ਨੂੰ ਕਾਮਯਾਬ ਹੋਣ ਦੇਵਾਂਗੇ? ਬਿਲਕੁਲ ਨਹੀਂ ਹੋਣ ਦੇਵਾਂਗੇ। ਕਿਆ ਪੰਜਾਬ ਵਾਸੀ, ਜਿਨ੍ਹਾਂ ਪੰਜਾਬੀਆਂ ਨੇ, ਚਾਹੇ ਉਹ ਬਾਹਰ ਦੀ ਜੰਗ ਹੋਈ ਸੀ ਸਭ ਤੋਂ ਵੱਧ ਸੋਨਾ ਦਿੱਤਾ ਸੀ, ਆਜ਼ਾਦੀ ਦੀ ਲੜਾਈ ਹੋਈ ਸੀ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਸੀ, ਕੀ ਅਸੀਂ ਪੰਜਾਬ ਵਾਸੀ ਸਾਡੇ ਇਸ ਪਿਆਰੇ ਲੋਕਤੰਤਰ ਨੂੰ ਤਬਾਹ ਹੋਣ ਦੇਵਾਂਗੇ? ਨਹੀਂ ਹੋਣ ਦੇਵਾਂਗੇ। ਸਾਡਾ ਇੱਕ ਇੱਕ ਵਰਕਰ, ਆਮ ਆਦਮੀ ਪਾਰਟੀ ਦਾ ਇੱਕ ਇੱਕ ਵਰਕਰ ਆਪਣੇ ਖੂਨ ਦੇ ਆਖਰੀ ਕਤਰੇ ਤੱਕ ਲੋਕਤੰਤਰ ਦੇ ਹਿੱਤ ਦੀ ਲੜਾਈ ਲੜਦਾ ਰਹੇਗਾ। ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਤਾਂ ਸਾਥੀਓ ਇਹ ਸਪਸ਼ਟ ਕਹਿੰਦੇ ਆ ਕਿ ਹਰ ਜੋਰੇ ਜਫਾ जुल्मो सितम देखेंगे, हर जोरे जफा जुल्मो सितम देखेंगे, शैतान के बढ़ते कदम देखेंगे, ऐ लोकतंत्र के हत्यारों झूम के आना, कितना है तुम्हारी तेग में दम देखेंगे। ਪਰ ਅੱਜ ਨਾਲ ਦੀ ਨਾਲ ਮੈਂ ਪੂਰੇ ਦੇਸ਼ ਨੂੰ ਵੀ, ਖਾਸ ਕਰ ਪੰਜਾਬ ਵਾਸੀਆਂ ਨੂੰ ਵੀ ਇਹ ਦੱਸਣਾ ਚਾਹੁੰਦਾ ਕਿ ਅਗਰ ਲੋਕਤੰਤਰ ਜੀਵਿਤ ਰਹੇਗਾ ਤਾਂ ਲੋਕਾਂ ਦੇ ਮਤ ਦਾ ਅਧਿਕਾਰ ਜੀਵਿਤ ਰਹੇਗਾ। ਅਗਰ ਲੋਕਤੰਤਰ ਜੀਵਿਤ ਰਹੇਗਾ ਤਾਂ ਸਾਨੂੰ ਆਸ ਰਹੇਗੀ ਕਿ ਸਰਕਾਰ ਸਾਡੀ ਸੁਣਵਾਈ ਕਰੇਗੀ। ਪਰੰਤੂ ਬੀਜੇਪੀ ਜੋ ਤਾਨਾਸ਼ਾਹੀ ਵੱਲ ਚੱਲ ਰਹੀ ਹੈ, ਬੀਜੇਪੀ ਜੋ ਲਗਾਤਾਰ ਇੱਕੋ ਪਾਰਟੀ ਸਿਸਟਮ ਵੱਲ ਜਾਣਾ ਚਾਹੁੰਦੀ ਹੈ, ਲਗਾਤਾਰ ਰਾਸ਼ਟਰਪਤੀ ਰਾਜ ਲਗਾ ਕੇ ਇਸ ਲੋਕਤੰਤਰ ਦੀ ਹੱਤਿਆ ਕਰਨਾ ਚਾਹੁੰਦੀ ਹੈ, ਜਿੱਦਾਂ ਬੀਜੇਪੀ ਘਟੀਆ ਚਾਲਾਂ ਚੱਲ ਰਹੀ ਹੈ ਕਿ ਆਫੀਸਰਸ ਮੀਟਿੰਗ ਦੇ ਵਿੱਚ ਨਹੀਂ ਆ ਰਹੇ, ਦਿੱਲੀ ਦੇ ਵਿੱਚ ਪੋਸਟਾਂ ਨਹੀਂ ਭਰੀਆਂ ਜਾ ਰਹੀਆਂ, ਉੱਥੇ ਕੰਮ ਨਹੀਂ ਕਰਿਆ ਕਰਨ ਦਿੱਤਾ ਜਾ ਰਿਹਾ, ਅਗਰ ਇਦਾਂ ਦੀ ਚਾਲਾਂ ਚੱਲ ਰਹੀ ਹੈ ਤਾਂ ਮੈਨੂੰ ਵਿਸ਼ਵਾਸ ਹੈ।